ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਅੱਜ ਫੇਰ ਹਾਜ਼ਰ ਹੋ ਗਏ ਹਾਂ, ਜਿਹੜਾ ਪ੍ਰੋਗਰਾਮ ਆਪਾਂ ਹਰ ਹਫਤੇ ਲੈ ਕੇ ਆਉਂਦੇ ਹਾਂ, ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਬਾਤਾਂ ਪਾਉਣੀਆਂ।
ਸੋ ਪਿਛਲੀ ਜਿਹੜੀ ਬਾਤ ਪਾਈ ਸੀ, ਉਹਦਾ ਪਹਿਲਾਂ ਆਪਾਂ ਸਾਰਿਆਂ ਨੂੰ ਦੱਸ ਦਈਏ ਉਹਦਾ ਕੀ ਜਵਾਬ ਸੀਗਾ। ਦੱਸੋ ਜੀ।
ਉਹਦਾ ਜਵਾਬ ਸੀ ਛੱਲੀ।
ਛੱਲੀ, ਉਹ ਸੀ ਛੱਲੀ ਜੀ। ਤੇ ਬਹੁਤ ਜਾਣਿਆਂ ਨੇ ਜਵਾਬ ਉਹਦਾ ਸਾਨੂੰ ਭੇਜਿਆ, ਸਹੀ ਦਿੱਤਾ।
ਸਹੀ ਦਿੱਤਾ ਆ, ਹਾਂਜੀ।
ਜਿਹੜੇ ਸਹੀ ਦੇਣ ਵਾਲੇ ਬੰਦੇ ਸੀਗੇ, ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਜੀ ਕੁਲਦੀਪ ਚੀਤਾ ਤੇ ਇੱਕ ਯੂਪੀ ਦੇ ਪੰਡ ਪੰਜਾਬੀ ਪਿੰਡ ਯੂਟਿਊਬਰ ਹੈਗੇ ਉਹਨਾਂ ਦਾ, ਤੇ ਦੇਸੀ ਚੁੱਲ੍ਹਾ ਜੀ, ਉਹ ਵੀ ਯੂਟਿਊਬਰ ਹੈ ਜੀ, ਤੇ ਜਸਕਰਨ ਸਿੰਘ ਬਾਵਾ, ਇਹਨਾਂ ਨੇ ਦਿੱਤਾ। ਇੱਕ ਸਾਡੇ ਕੋਲ ਹੋਰ ਸੱਜਣ ਸੀ ਜੀ, ਉਹ ਹੈ ਜੀ ਗਮਦੂਰ ਸਿੰਘ, ਇਹਨਾਂ ਨੇ ਜਵਾਬ ਹੈ ਨਾ ਸਹੀ ਦਿੱਤੇ। ਤੇ ਹੋਰ ਵੀ ਬਾਕੀ ਵੀ ਬਹੁਤ ਆਏ, ਲੋਕਾਂ ਨੇ ਬਹੁਤ ਜਵਾਬ ਭੇਜੇ ਆ ਤੇ ਕਈਆਂ ਦੇ ਚਲੋ ਮਿਸ ਹੋ ਗਿਆ। ਤੇ ਪਿਛਲੀ ਵਾਰ ਦੇ ਵੀ ਸਾਡੇ ਕੋਲ ਦੋ ਰਹਿ ਗਏ ਸੀ, ਨਵਜੋਤ ਸਿੰਘ, ਹਰਜਿੰਦਰ ਸਿੰਘ, ਉਹ ਜਿਹੜੇ ਪਿੱਛੇ ਪਿਛਲੀ ਵਾਰੀ ਸਾਡੇ ਕੋਲ ਨਹੀਂ ਦੇ ਹੋਏ ਸੀ। ਤੇ ਬਹੁਤ ਵਧੀਆ ਲੱਗਾ, ਬਹੁਤ ਜੁੜੇ ਆ ਤੇ ਸਾਡੇ ਨਾਲ, ਤੇ ਸਾਨੂੰ ਬਹੁਤ ਚੰਗਾ ਲੱਗਦਾ। ਤੇ ਅਸੀਂ ਵੀ ਹੁਣ ਮਿਸ ਕਰਦੇ ਹਾਂ ਕਿ ਜਲਦੀ ਜਲਦੀ ਸੰਡੇ ਆਵੇ ਤੇ ਆਪਾਂ ਸਾਰੇ ਇਕੱਠੇ ਹੋਈਏ ਤੇ ਬਹਿ ਕੇ ਗੱਲਾਂ ਬਾਤਾਂ ਕਰੀਏ, ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਤਾਂ ਇੱਦਾਂ ਲੱਗਦਾ ਹੁਣ ਆਪਾਂ ਸਾਰੀ ਫੈਮਿਲੀ ਬੈਠੇ ਆ ਤਾਂ ਆਪਾਂ ਗੱਲਾਂ ਬਾਤਾਂ ਕਰਦੇ
ਤੇ ਫਿਰ ਇਦਾਂ ਹੀ ਇੱਦਾਂ ਹੀ ਸਾਡੇ ਨਾਲ ਜੁੜੇ ਰਹੀਓ, ਇਦਾਂ ਹੀ ਆਪਾਂ ਗੱਲਾਂ ਬਾਤਾਂ ਕਰ ਦਈਏ, ਪੁਰਾਣੀਆਂ ਗੱਲਾਂ ਕਰਦੇ ਰਹੀਏ। ਕੁਛ ਤੁਹਾਡੇ ਕੋਲ ਹੋਵੇ ਤੁਸੀਂ ਸਾਨੂੰ ਦੱਸਦੇ ਰਹੀਓ।
ਹਾਂ।
ਤੇ ਪੁਰਾਣੇ ਜ਼ਮਾਨੇ 'ਚ
ਕਹਾਣੀਆਂ ਸੁਣਾਉਣੀਆਂ, ਬਾਤਾਂ ਪਾਉਣੀਆਂ, ਇਹ ਬਜ਼ੁਰਗ ਹੀ ਹੁੰਦੇ ਸੀ ਅੱਗੇ, ਜਿਹੜੇ ਸਿਆਣੇ ਹੁੰਦੇ ਸੀ ਉਹੀ ਕਰਦੇ ਹੁੰਦੇ ਸੀ।
ਤੇ ਇਹ ਆ ਵੀ ਰਿਸਪੈਕਟ ਦਿੰਦੇ ਹੁੰਦੇ ਸੀ ਪੁਰਾਣੇ ਜ਼ਮਾਨੇ 'ਚ ਬਹੁਤ, ਕੋਈ ਆਇਆ ਗਿਆ ਹੁੰਦਾ ਬਹੁਤ ਰਿਸਪੈਕਟ ਦਿੰਦੇ ਹੁੰਦੇ ਸੀ।
ਹਾਂਜੀ।
ਤੇ ਅੱਜ ਕੱਲ੍ਹ ਰਿਸਪੈਕਟ ਘੱਟ ਗਈ ਆ ਤੇ ਦਿਖਾਵਾ ਜ਼ਿਆਦਾ ਰਹਿ ਗਿਆ।
ਬਿਲਕੁਲ।
ਹਾਂ, ਤੇ ਉਹ ਰਿਸਪੈਕਟ ਦੇਖੋ ਜੀ ਦਿੰਦੇ ਹੁੰਦੇ ਸੀ, ਜਦੋਂ ਪੁਰਾਣੇ ਕੋਈ ਟਾਈਮ 'ਚ ਕੋਈ ਪ੍ਰਾਹੁਣਾ ਆਉਂਦਾ ਹੁੰਦਾ ਸੀ ਨਾ, ਤੇ ਉਹਨੂੰ ਘਰ ਆਏ ਨੂੰ ਜਦੋਂ ਜੇ ਕੋਈ ਰਾਤ ਵੀ ਰਹਿ ਪੈਂਦਾ ਹੁੰਦਾ ਸੀ ਤੇ ਉਹਨੂੰ ਰੋਟੀ ਨਾਲ ਦਹੀਂ ਤੇ ਨਾਲ ਅਚਾਰ ਤੇ ਰੋਟੀ ਉਹ ਦੇ ਦਿੰਦੇ, ਤੇ ਘਰ ਬਹੁਤ ਖੁਸ਼ ਹੋ ਕੇ ਖਾਂਦਾ ਸੀ, ਔਰ ਘਰ 'ਚ ਜੋ ਬਣਿਆ ਸੀਗਾ ਉਹੋ ਹੀ ਉਹ ਖਾ ਕੇ ਖੁਸ਼ ਹੋ ਜਾਂਦਾ ਹੁੰਦਾ।
ਦੇ ਦਿੰਦੇ ਸੀ। ਉਹ ਬੜਾ ਖੁਸ਼ ਹੋ ਕੇ ਰੋਟੀ ਖਾਂਦਾ ਹੁੰਦਾ ਸੀ। ਉਹ ਹੀ ਦਿੰਦੇ, ਖੁਸ਼ ਹੁੰਦੇ ਸੀ ਪ੍ਰਾਹੁਣੇ ਸਾਰੇ, ਇੱਦਾਂ ਹੀ ਖੁਸ਼ ਹੁੰਦੇ ਸੀ। ਜੇ ਬਾਹਲੀ ਗੱਲ ਹੋਣੀ, ਕਹਿਣਾ ਵਧੀਆ ਸੇਵਾ ਕਰਨੀ ਤਾਂ ਸ਼ੱਕਰ ਘੇ ਰਲਾ ਕੇ ਦੇ ਦੇਣਾ।
ਇੱਦਾਂ ਹੀ ਹੋ ਜਾਂਦੇ, ਸ਼ੱਕਰ ਘੇ ਰਲਾ ਕੇ ਦੇ ਦਿਓ, ਔਰ ਉਹਦੇ ਨਾਲ ਬੜਾ ਉਹ ਖੁਸ਼ ਹੁੰਦੇ ਸੀ।
ਉਹਦੇ ਨਾਲ ਬਹੁਤ ਖੁਸ਼ ਹੁੰਦੇ ਸੀ ਪ੍ਰਾਹੁਣੇ ਰੋਟੀ ਖਾ ਕੇ।
ਉਹੀ ਇੱਕ ਰਿਸਪੈਕਟ ਸੀ ਉਹਨਾਂ ਲਈ, ਉਹੀ ਸਾਰਾ ਕੁਝ ਸੀ। ਜੇ ਕੋਈ ਗਰਮੀਆਂ ਨੂੰ ਪ੍ਰਾਹੁਣਾ ਆ ਗਿਆ ਤੇ ਉਹਦੇ ਲਈ ਘੜੇ ਦੇ ਵਿੱਚੋਂ ਪਾਣੀ ਲੈ ਕੇ ਤੇ ਉਹ ਠੰਡਾ ਦੁੱਧ ਪਾ ਕੇ ਮਿੱਠਾ ਪਾਣੀ ਬਣਾਉਂਦੇ ਹੁੰਦੇ ਸੀ, ਤੇ ਉਹ ਪੀ ਪੀਣਾ ਉਹਨਾਂ ਨੇ, ਪੀ ਕੇ ਬੜੇ ਖੁਸ਼ ਹੁੰਦੇ ਸੀ।
ਪਾਣੀ ਠੰਡਾ ਪਿਲਾਉਣਾ ਉਹਨੂੰ। ਹਾਂਜੀ, ਮਿੱਠਾ ਪਾਣੀ ਬਣਾ ਕੇ ਪਿਲਾਉਣਾ।
ਤੇ ਹੁਣ ਤਾਂ ਜ਼ਮਾਨਾ ਬਦਲ ਗਿਆ, ਲੱਸੀ ਹੁੰਦੀ ਸੀ ਜਾਂ ਉਹ ਪਿਲਾ ਦੇਣੀ।
ਹਾਂਜੀ। ਗਰਮੀਆਂ ਨੂੰ ਜਾਂ ਲੱਸੀ ਹੁੰਦੀ ਸੀ। ਹਾਂ, ਉਹ ਠੰਡੀ ਬਸ ਉਹੀ ਚਾਟੀ ਦੀ ਲੱਸੀ ਵਧੀਆ ਹੁੰਦੀ, ਉਹੀ ਪਿਲਾਉਣੀ।
ਹਾਂ, ਤੇ ਪ੍ਰਾਹੁਣੇ ਆਏ ਦਾ ਕੋਈ ਦੁੱਖ ਨਹੀਂ ਸੀ ਹੁੰਦਾ ਤੇ ਕੋਈ ਤਕਲੀਫ ਨਹੀਂ ਸੀ ਹੁੰਦੀ, ਕਿਉਂਕਿ ਜਦੋਂ ਪ੍ਰਾਹੁਣਾ ਆਉਣਾ ਤੇ ਘਰ ਦੇ ਵਿੱਚ ਜਿਹੜੀ ਦਾਲ ਬਣੀ ਆ ਉਹੀ ਉਹ ਖਾ ਕੇ ਆਰਾਮ ਨਾਲ ਸਾਰਿਆਂ ਨੇ ਖਾਣਾ, ਕੋਈ ਸਪੈਸ਼ਲ ਨਹੀਂ ਬਣਾਉਣਾ ਪੈਂਦਾ ਸੀ।
ਉਹ ਖਾ ਕੇ ਖੁਸ਼ ਹੁੰਦੇ ਸੀ ਉਹ।
ਪੰਜ ਚਾਰ ਚੀਜ਼ਾਂ ਉਹਨਾਂ ਉਸ ਟਾਈਮ।
ਸਹੀ ਗੱਲ ਆ।
ਸਾਡੇ ਤੋਂ ਮੈਂ ਇੱਕ ਮਿਸਾਲ ਆ ਮੇਰੇ ਕੋਲ, ਸਾਡੇ ਇੱਕ ਘਰ ਦੇ ਵਿੱਚ ਮਹਿਮਾਨ ਹੁੰਦਾ ਸੀ, ਸਾਡੀ ਰਿਸ਼ਤੇਦਾਰੀ ਚੋਂ ਹੀ ਸੀ। ਉਹ ਰਾਤ ਨੂੰ ਭਾਵੇਂ ਉਹਨਾਂ ਨੂੰ ਸੁੱਕੀ ਰੋਟੀ ਦੇ ਦਿਓ ਆਉਣਾ ਉਹਨੇ, ਮਿਲਣਾ ਪਿਆਰ ਨਾਲ ਸਾਰਿਆਂ ਨਾਲ। ਪਹਿਲੀ ਗੱਲ ਤਾਂ ਮਿਲਦੇ ਬਹੁਤ ਖੁਸ਼ ਹੋ ਕੇ ਸੀ, ਰੋਟੀ ਵੱਲ ਨਹੀਂ ਸੀ ਦੇਖਦੇ ਸਾਨੂੰ ਕੀ ਦਿੱਤਾ ਹੈ। ਤੇ ਉਹ ਰੋਟੀ ਖਾ ਕੇ ਨਾ ਸੁੱਕੀ ਤੇ ਰਾਤ ਨੂੰ ਰੜੇ ਮੰਜੇ ਤੇ ਸੌਂਦੇ ਹੁੰਦੇ ਸੀਗੇ। ਜੇ ਉਹਨਾਂ ਨੂੰ ਕਿਤੇ ਅਸੀਂ ਬਿਸਤਰਾ ਵਿਛਾ ਵੀ ਦੇਣਾ ਤਾਂ ਰਾਤ ਨੂੰ ਜਦੋਂ ਉਹਨਾਂ ਨੇ ਸੌਣਾ, ਇਕੱਠਾ ਕਰਕੇ ਪੈਰਾਂ ਪਰ ਰੱਖਿਆ ਹੁੰਦਾ ਸੀ ਤੇ ਉਹ ਰੜੇ ਤੇ ਸੌਂਦੇ ਹੁੰਦੇ ਸੀ। ਕਹਿੰਦੇ ਨਾ ਬਸ ਮੇਰਾ ਇਹੀ ਇੱਜ਼ਤ ਮਾਣ ਆ, ਇਦਾਂ ਹੀ ਆ ਮੇਰੀ ਲਾਈਫ ਹੀ ਇਦਾਂ, ਤੇ ਬਹੁਤ ਚੰਗਾ ਲੱਗਦਾ ਹੁੰਦਾ ਸੀ।
ਇਹ ਇਨਕਮ ਵੀ ਓਨੀ ਕੀ ਹੁੰਦੀ ਸੀ ਸਾਰਿਆਂ ਦੇ ਘਰਾਂ ਦੇ ਵਿੱਚ ਹਨਾ, ਤਾਂ ਔਰ ਖਰਚਾ ਵੀ ਓਨਾ ਕੀ ਹੁੰਦਾ ਸੀ, ਔਰ ਪ੍ਰਾਹੁਣੇ ਆਉਂਦੇ ਸੀ ਤਾਂ ਉਹ ਥੋੜ੍ਹੇ ਜਿਹੇ ਵਿੱਚ ਹੀ ਬਹੁਤ ਖੁਸ਼ ਹੁੰਦੇ ਸੀ।
ਸਹੀ ਗੱਲ ਆ, ਸਹੀ ਗੱਲ। ਹੂੰ ਹੂੰ ਉਹ ਜੋ ਤੁਹਾਡੇ ਕੋਲ ਬਣਿਆ ਉਹੀ ਖਾ ਕੇ ਖੁਸ਼ ਹੋ ਜਾਂਦੇ ਸੀ।
ਹਾਂ, ਉਹਦੇ ਨਾਲ ਹੀ ਬਹੁਤ ਖੁਸ਼ ਹੁੰਦੇ ਸੀ।
ਹੂੰ
ਪਰ ਅੱਜ ਦੇ ਟਾਈਮ ਦੇ ਵਿੱਚ ਆਪਾਂ ਜੇ ਸੋਚੀਏ, ਪੁਰਾਣੀ ਤੁਲਨਾ ਕਰੀਏ ਤਾਂ ਬਹੁਤ ਮੁਸ਼ਕਿਲ ਆ, ਕਿਉਂਕਿ ਅੱਜ ਕੱਲ੍ਹ ਇੱਕ ਪ੍ਰਾਹੁਣਾ, ਇੱਕ ਫੈਮਿਲੀ ਵੀ ਆ ਜਾਵੇ ਤਾਂ ਉਹਨੂੰ ਰੋਟੀ ਪਾਣੀ ਖਿਲਾਉਣ ਦੇ ਚੱਕਰ ਵਿੱਚ ਬਹੁਤ ਖਰਚਾ ਹੋ ਜਾਂਦਾ।
ਹੁਣ ਦੇ ਟਾਈਮ 'ਚ ਦੇਖੋ ਤੇ ਬਹੁਤ ਮੁਸ਼ਕਲ ਆ, ਬਹੁਤ ਖਰਚਾ ਹੋ ਜਾਂਦਾ।
ਪ੍ਰਾਹੁਣਚਾਰੀ ਕਰਨੀ ਬਹੁਤ ਔਖੀ ਆ।
ਇਸੇ ਲਈ ਹੁਣ ਦੂਰੀਆਂ ਹੋਈ ਜਾਂਦੀਆਂ ਰਿਸ਼ਤੇਦਾਰੀ 'ਚ, ਦੂਰੀਆਂ ਪਈ ਜਾਂਦੀਆਂ, ਕਿਉਂਕਿ ਕੋਈ ਚਾਹੁੰਦਾ ਹੀ ਨਹੀਂਗਾ ਅਸੀਂ ਮੇਲ ਜੋਲ ਵਧਾਈਏ।
ਹਾਂਜੀ, ਕੋਈ ਹਾਂ, ਬਿਲਕੁਲ।
ਅੱਗੇ ਸੀਗਾ ਪਿਆਰ ਬਹੁਤ ਸੀਗਾ, ਕਿਉਂਕਿ ਪ੍ਰਾਹੁਣਾ ਆਇਆ ਕੋਈ ਮਹਿੰਗਾ ਨਹੀਂ ਸੀ ਪੈਂਦਾ।
ਹਾਂਜੀ ਹਾਂਜੀ।
ਹੁਣ ਪ੍ਰਾਹੁਣਾ ਆ ਗਿਆ, ਪਹਿਲਾਂ ਤੁਸੀਂ ਕੋਕ ਲਿਆਓ ਜੀ, ਹੈ ਨਾ, ਕੋਕ ਪਿਲਾਓ, ਉਦੋਂ ਬਾਅਦ ਤੁਸੀਂ ਚਾਹ ਸ਼ੁਰੂ ਕਰ ਦਿਓ, ਚਾਹ ਦੇ ਵਿੱਚ ਤਿੰਨ ਚਾਰ ਆਈਟਮਾਂ ਚਾਹੀਦੀਆਂ, ਸਮੋਸੇ ਸਮੋਸੇ ਹੋਰ ਵੀ, ਹੈ ਨਾ, ਹੈ ਨਾ।
ਹਾਂਜੀ। ਹੂੰ। ਤਿੰਨ ਚਾਰ ਆਈਟਮਾਂ ਚਾਹੀਦੀਆਂ। ਹੂੰ।
ਉਦੋਂ ਬਾਅਦ ਫਿਰ ਜੇ ਉਹਨਾਂ ਰੋਟੀ ਖਾਣੀ ਆ, ਰੋਟੀ 'ਚ ਤਿੰਨ ਚਾਰ ਆਈਟਮਾਂ ਚਾਹੀਦੀਆਂ, ਤੁਸੀਂ ਨਾਲ ਮਿੱਠਾ ਵੀ ਚਾਹੀਦਾ।
ਬਿਲਕੁਲ।
ਨਹੀਂ ਜੇ ਕੋਈ ਮਿੱਠਾ ਘਰ 'ਚ ਬਣਿਆ, ਆਈਸਕ੍ਰੀਮ ਲੈ ਕੇ ਆਓ ਜੀ, ਆਹ ਲਿਆਓ ਜੀ, ਉਹ ਲਿਆਓ, ਤੇ ਦੇਖੋ ਕਿੰਨੇ ਖਰਚੇ ਆ।
ਜੇ ਮਾੜੀ ਜਿਹੀ ਕਮੀ ਰਹਿ ਗਈ ਤਾਂ ਫੇਰ ਗੱਲਾਂ ਸੁਣਨੀਆਂ ਪੈਂਦੀਆਂ, ਲੈ ਉਹਨਾਂ ਨੇ ਸੇਵਾ ਹੀ ਨਹੀਂ ਕੀਤੀ, ਉੱਥੇ ਗਏ ਸੀ, ਲੈ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਆਹ ਬਣਾ ਕੇ ਰੱਖਤਾ ਮੂਹਰੇ।
ਆਹੋ, ਉਹ ਕਹਿਣਾ ਭਿੰਡੀਆਂ ਬਣਾ ਲਈਆਂ, ਕੋਈ ਕਹਿੰਦਾ ਕੋਈ ਕਹਿੰਦਾ ਬਤਾਊਂ ਬਣਾ ਲਿਆ।
ਹਾਂ,
ਅੱਗੇ ਪੁਰਾਣੇ ਵੇਲਿਆਂ 'ਚ ਸੁੱਕੀ ਰੋਟੀ ਖਾ ਕੇ ਅਚਾਰ ਦੇ ਨਾਲ ਤੇ ਉਹ ਸੀਸਾਂ ਦੇ ਕੇ ਜਾਂਦੇ ਹੁੰਦੇ ਸੀ, ਕਹਿੰਦੇ ਬਹੁਤ ਤੁਸੀਂ ਬਹੁਤ ਸੇਵਾ ਕੀਤੀ ਹੈ।
ਸੀਸਾਂ ਦੇ ਕੇ ਜਾਂਦੇ ਹੁੰਦੇ ਸੀ। ਬਿਲਕੁਲ।
ਅੱਜ ਕੱਲ੍ਹ ਪੰਜ ਚੀਜ਼ਾਂ ਖਾ ਕੇ ਵੀ ਕਹਿੰਦੇ ਉਹ ਭਿੰਡੀਆਂ ਬਣਾ ਲਈਆਂ ਜੀ, ਆਹ ਦਾਲ ਬਣਾ ਲਈ, ਤੇ ਕਿਸੇ ਕੰਮ ਦੀ ਸੀ ਤੇ ਕੀ ਉਹਦਾ ਕੀ ਦੱਸੋ।
ਚਲੋ ਇਸ ਇਸੇ ਤੋਂ ਹੀ ਆਪਾਂ ਇੱਕ ਦੂਸਰੇ ਤੋਂ ਦੂਰ ਹੁੰਦੇ ਜਾ ਰਹੇ ਹਾਂ।
ਇਸੇ ਤੋਂ ਇਸ ਲਈ ਕਿਸੇ ਦੇ ਵੀ ਜਾਓ, ਪਿਆਰ ਰੱਖੋ ਤੇ ਖਾਣ ਪੀਣ ਦੇ ਮਾਮਲੇ 'ਚ ਉਹਨਾਂ ਨੂੰ ਉਹਨਾਂ ਨੂੰ ਕਹੋ ਜੋ ਤੁਸੀਂ ਬਣਾਇਆ, ਜੋ ਤੁਹਾਡੇ ਕੋਲ ਹੈਗਾ ਆ, ਨਹੀਂ ਹੈਗਾ ਤਾਂ ਰੋਟੀ ਨਾਲ ਅਸੀਂ ਸਾਨੂੰ ਅਚਾਰ ਨਾਲ ਰੋਟੀ ਦੇ ਦਿਓ, ਉਹ ਅਸੀਂ ਖਾ ਲਾਂਗੇ।
ਪਰ ਖਾਣ ਪੀਣ ਦੇ ਮਾਮਲੇ ਵਿੱਚ ਥੋੜ੍ਹਾ ਆਪਣੇ ਆਪ ਨੂੰ, ਹਾਂ, ਉਹਦੇ ਨਾਲ ਹੀ ਖੁਸ਼ ਹੋਵੋ। ਬਿਲਕੁਲ।
ਤੇ ਫਿਰ ਫਿਰ ਦੇਖੋ ਦੁਬਾਰਾ ਉਹ ਪਿਆਰ ਫੇਰ ਕਿੱਦਾਂ ਮੇਲ ਜੋਲ ਵੱਧ।
ਮੇਲ ਜੋਲ ਵੱਧਦਾ।
ਬਹੁਤ ਆਪਾਂ ਇਸੇ ਕਰਕੇ ਨਹੀਂ ਮਿਲ ਜੁਲਦੇ ਲੋਕ ਕਿ ਯਾਰ ਪ੍ਰਾਹੁਣਾ ਉਹ ਖਰਚਾ ਹੋ ਜੂ।
ਹੁਣ ਤਾਂ ਭੈਣਾਂ ਭਰਾਵਾਂ ਦੇ ਵਿੱਚ ਨਹੀਂ ਮੇਲ ਜੋਲ ਓਨਾ ਰਹਿ ਗਿਆ, ਓਨਾ ਪਿਆਰ ਨਹੀਂ ਰਹਿ ਗਿਆ ਜਿੰਨਾ ਪਹਿਲਾਂ ਹੁੰਦਾ ਸੀ।
ਬਿਲਕੁਲ ਬਿਲਕੁਲ ਹੂੰ
ਅੱਗੇ ਭੈਣਾਂ ਆਉਂਦੀਆਂ ਹੁੰਦੀਆਂ ਸੀ, ਹਫ਼ਤਾ ਹਫ਼ਤਾ, ਦਸ ਦਸ ਦਿਨ ਰਹਿ ਜਾਣਾ ਆ ਕੇ, ਪਰ ਹੁਣ ਨਹੀਂ, ਇੰਨਾ ਕਹਿਣਾ ਨਹੀਂ, ਮੁਸ਼ਕਲ ਆ।
ਹੂੰ ਮੁਸ਼ਕਲ ਹੈ। ਇਹ ਤੁਸੀਂ ਦੇਖੋ ਕਿੰਨਾ ਫਰਕ ਆ ਪੁਰਾਣੇ ਟਾਈਮ ਦਾ ਤੇ ਹੁਣ ਦਾ ਟਾਈਮ ਦਾ।
ਬਿਲਕੁਲ।
ਤੇ ਇਹ ਤੁਹਾਡੇ ਨਾਲ ਅਸੀਂ ਅੱਜ ਦੋ ਚਾਰ ਗੱਲਾਂ ਸਾਂਝੀਆਂ ਕੀਤੀਆਂ, ਸਾਨੂੰ ਬੜਾ ਚੰਗਾ ਲੱਗਦਾ ਸੀ। ਅਸੀਂ ਸੋਚਦੇ ਹਾਂ, ਅਸੀਂ ਵੀ ਸੋਚਦੇ ਹਾਂ ਕਿ ਇਹ ਇਹ ਸਾਡੇ ਤੇ ਹੀ ਨਹੀਂ, ਇਹ ਤੁਸੀਂ ਸਾਰਿਆਂ ਤੇ, ਜਿਹਨੇ ਜਿਹਨੇ ਫੈਮਲੀਆਂ ਦੇ ਵਿੱਚ ਪੁਰਾਣੇ ਆ, ਜਿਨ੍ਹਾਂ ਨੇ ਦੇਖਿਆ ਟਾਈਮ, ਉਹਨਾਂ ਨੂੰ ਸਾਰਿਆਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੈ, ਉਹ ਉਹਨਾਂ ਨੇ ਫੇਸ ਕੀਤਾ ਆ।
ਪਤਾ ਆ, ਬਿਲਕੁਲ।
ਹੁਣ ਅੱਜ ਕੱਲ੍ਹ ਦੇ ਪ੍ਰਾਹੁਣੇ ਜਦੋਂ ਚੱਲ ਜਾਂਦੇ ਨਾ ਖਾ ਪੀ ਕੇ, ਬਾਅਦ 'ਚ ਤੀਵੀਂ ਆਦਮੀ ਦੋਨੇ ਬਾਅਦ 'ਚ ਲੜਦੇ ਰਹਿੰਦੇ, ਸਾਡੇ ਨਾਲ ਹੋਇਆ ਕੀ ਆ, ਇੰਨਾ ਖਰਚਾ, ਉਹ ਉਹ ਕਹਿੰਦੇ ਮੈਨੂੰ ਤਾਂ ਆਹ ਚੀਜ਼ ਲੈ ਕੇ ਨਹੀਂ ਦਿੱਤੀ, ਹੁਣ ਤੁਸੀਂ ਆਹ ਦੋ ਪੀਜੇ ਲੈ ਆਏ, ਉਹ ਲੈ ਆਏ, ਬਰਗਰ ਲੈ ਕੇ ਆਏ।
ਹਾਂਜੀ। ਖਰਚਾ ਜ਼ਿਆਦਾ ਹੋ ਗਿਆ। ਬਿਲਕੁਲ।
ਤੇ ਇਹ ਤੁਹਾਡੇ ਨਾਲ ਅਸੀਂ ਅੱਜ ਦੋ ਚਾਰ ਗੱਲਾਂ ਸਾਂਝੀਆਂ ਕੀਤੀਆਂ। ਹੁਣ ਆਪਾਂ ਪਾਈਏ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਆਪਾਂ ਪਾਉਂਦੇ ਆ।
ਬਾਤ ਪਾਵਾਂ ਬਤੋਲੀ ਪਾਵਾਂ, ਸੁਣ ਵੇ ਭਾਈ ਹਕੀਮਾ, ਲੱਕੜੀਆਂ ਚੋਂ ਪਾਣੀ ਕੱਢਾਂ, ਚੁੱਕ ਬਣਾਵਾਂ ਢੀਮਾ।
ਹੂੰ
ਇਸ ਬਾਤ ਦਾ ਹੁਣ ਤੁਸੀਂ ਜਵਾਬ ਦੇਣਾ ਆ ਇਸ ਹਫਤੇ ਵਿੱਚ, ਤਾਂ ਅਗਲੇ ਹਫਤੇ ਆਪਾਂ ਫੇਰ ਤੁਹਾਨੂੰ ਮਿਲਾਂਗੇ ਤੇ ਦੇਖਦੇ ਹਾਂ ਐਤਕੀ ਕੌਣ ਕੌਣ ਅੱਗੇ ਆਉਂਦਾ।
ਹਾਂ, ਜੋ ਇਹਦਾ ਜਵਾਬ ਦੇਣਾ ਤੁਸੀਂ ਆ ਤੇ ਫਿਰ ਫਿਰ ਮਿਲਾਂਗੇ ਇਦਾਂ ਹੀ ਵਾਂਗੂ। ਇਹ ਪੁਰਾਣੀਆਂ ਬਾਤਾਂ ਸਾਰੀਆਂ। ਤੇ ਚਲੋ ਜੀ, ਫਿਰ ਆਪਾਂ ਇਜਾਜ਼ਤ ਲੈਂਦੇ ਹੁਣ ਤੁਹਾਡੇ ਕੋਲੋਂ, ਹਨਾ?
ਹਾਂ,
ਫਿਰ ਆਪਾਂ ਮਿਲਦੇ ਅਗਲੇ ਹਫਤੇ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।